ਤੇ ਤਲਵੰਡੀ ਅਕਲੀਆ ਤੇ ਹੋਰ ਸਾਰੇ ਪਿੰਡਾਂ ਦੀਆਂ ਬਹੁਤ ਸਾਰੀਆਂ ਗੁਰਸਿੱਖ ਸੰਗਤਾਂ ਜਿਹੜੀਆਂ ਨੇ, ਪੰਚਾਇਤਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਹੈੱਡਕੁਆਰਟਰ ਤੇ ਆ ਕੇ ਉਹਨਾਂ ਨੇ ਜਿੱਥੇ ਸਾਰੀਆਂ ਪੰਚਾਇਤਾਂ ਤੇ ਇਲਾਕੇ ਦੇ ਸੰਤ ਮਹਾਂਪੁਰਖ ਉਹਨਾਂ ਨੂੰ ਜਾ ਕੇ ਮਿਲ ਰਹੇ ਨੇ, ਤੇ ਉੱਥੇ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਹੈੱਡਕੁਆਰਟਰ ਤੇ ਆ ਕੇ ਇਹਨਾਂ ਨੇ ਸਾਰਾ ਇਹ ਦੱਸਿਆ ਕਿ ਜਿਹੜੀ ਇੱਥੇ ਸੀਮੈਂਟ ਜਿਹੜੀ ਫੈਕਟਰੀ ਲਾ ਰਹੇ ਨੇ ਤੇ JSW, ਤੇ ਉਹਦੇ ਨਾਲ ਜਿਹੜਾ ਪ੍ਰਦੂਸ਼ਣ ਦਾ, ਇਹ ਸਾਡੇ ਜਿਵੇਂ ਤਖਤ ਹੈ, ਤਖਤ ਸ੍ਰੀ ਦਮਦਮਾ ਸਾਹਿਬ ਬਹੁਤ ਹੀ ਮਹਾਨ ਤੇ ਪਵਿੱਤਰ ਜਿਹੜਾ ਇਹ ਤਖਤ ਹੈ, ਤੇ ਉਸ ਸਥਾਨ ਤੇ ਇਹ ਜਿਹੜਾ ਨੇੜੇ ਫੈਕਟਰੀ ਲਾ ਰਹੇ ਨੇ ਜਿਹੜੀ ਸੀਮੈਂਟ ਦੀ, ਉਹਦੇ ਨਾਲ ਜਿਹੜਾ ਇਹ ਪ੍ਰਦੂਸ਼ਣ ਬਹੁਤ ਦੂਰ ਦੂਰ ਤੱਕ 20-20, 25-25 ਕਿਲੋਮੀਟਰ ਤੱਕ ਜਿਹੜਾ ਬਹੁਤ ਜ਼ਿਆਦਾ ਪ੍ਰਦੂਸ਼ਣ ਇਹਦਾ ਹੋਊਗਾ। ਸੋ ਜਿੱਥੇ ਪੰਜਾਬ ਸਰਕਾਰ, ਉੱਥੇ ਹੀ ਸੈਂਟਰ ਸਰਕਾਰ ਨੂੰ ਇਹ ਬੇਨਤੀ ਹੈ ਤੇ ਇਹ ਜਿਹੜੀ ਫੈਕਟਰੀ ਹੈ ਇਹਨੂੰ ਦੂਰ ਖੁੱਲ੍ਹੀ ਜਗ੍ਹਾ ਤੇ ਕਿਤੇ ਹੋਰ ਜਾ ਕੇ ਦੂਰ ਲਾਈਏ, ਤੇ ਜਿਹਦੇ ਨਾਲ ਚਲੋ ਚੰਗੇ ਕੰਮ ਹੈ, ਪਰ ਜਿਹੜਾ ਇੱਥੇ ਸਾਨੂੰ ਬਹੁਤ ਜ਼ਿਆਦਾ ਦਿੱਕਤ ਆਊਗੀ, ਜਿਹਦੇ ਨਾਲ ਜਿਹੜਾ ਪ੍ਰਦੂਸ਼ਣ ਬਹੁਤ ਜ਼ਿਆਦਾ ਹੋਵੇਗਾ ਤੇ ਪਵਿੱਤਰ ਅਸਥਾਨ ਦਾ ਜਿਹੜਾ ਅਪਮਾਨ ਵੀ ਹੈ ਇਹਦੇ ਨਾਲ, ਕਿਉਂਕਿ ਫੈਕਟਰੀ ਪਹਿਲਾਂ ਇੱਧਰ ਆਪਣੇ ਇੱਕ ਤੇਲ ਦਾ ਵੱਡਾ ਕਾਰਖਾਨਾ ਲੱਗਿਆ, ਉਹਦੇ ਨਾਲ ਵੀ ਜਿਹੜਾ ਬੜੀ ਦਿੱਕਤ ਆਉਂਦੀ ਹੈ ਪ੍ਰਦੂਸ਼ਣ ਦੀ। ਤੇ ਨਾਲ ਇਹ ਬੇਨਤੀ ਹੈ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਇਹ ਜਿਹੜਾ ਥੋੜ੍ਹਾ ਬਹੁਤ ਜ਼ਿਆਦਾ ਹਟਵਾਂ ਇਹਨੂੰ ਲਾਇਆ ਜਾਣਾ ਚਾਹੀਦਾ। ਤੇ ਅਸੀਂ ਸਾਰੇ ਇਲਾਕਾ ਨਿਵਾਸੀ ਤੇ ਪਿੰਡਾਂ ਦੇ ਨਾਲ ਸਾਡੀਆਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੀ ਨਾਲ ਹੈ, ਜੋ ਵੀ ਇਹ ਪ੍ਰੋਗਰਾਮ ਉਲੀਕਣਗੇ ਅਸੀਂ ਇਹਨਾਂ ਦਾ ਤਨ ਮਨ ਨਾਲ ਪੂਰਾ ਸਹਿਯੋਗ ਕਰਾਂਗੇ। ਸੋ ਬੇਨਤੀ ਹੈ ਪੰਜਾਬ ਸਰਕਾਰ, ਸੈਂਟਰ ਸਰਕਾਰ ਨੂੰ, ਇਹਦੇ ਨੂੰ ਤੁਰੰਤ ਜਿਹੜਾ ਇਹਨੂੰ ਬੰਦ ਕਰਕੇ ਤੇ ਜਿਹੜਾ ਵੀ ਇਹ ਫੈਕਟਰੀ ਕਾਰਖਾਨਾ ਇਹ ਲਾ ਰਿਹਾ ਆਪਣੇ ਸੀਮੈਂਟ ਦਾ JSW, ਤੇ ਇਹਨੂੰ ਦੂਰ ਕਿਤੇ ਹੋਰ ਜਿਹੜਾ ਜਗ੍ਹਾ ਤੇ ਲਾਇਆ ਜਾਣਾ ਚਾਹੀਦਾ ਹੈ। ਇੰਨੀ ਬੇਨਤੀ ਹੈ। ਸਾਰੇ ਇਲਾਕਾ ਨਿਵਾਸੀ ਤੁਸੀਂ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹਾਲ ਹੋ ਜਾਵੇ।
ਬੋਲੇ ਸੋ ਨਿਹਾਲ।